Punjab 'ਚ ਜੋ ਵੱਡੇ ਕਿਸਾਨ ਨੇ, ਉਹ ਥੋੜ੍ਹੇ ਘੱਟ ਨੇ। ਜਿਹੜੇ ਕਿਸਾਨ ਥੋੜ੍ਹੀ ਜ਼ਮੀਨ ਵਾਲੇ ਨੇ, 5 ਏਕੜ ਵਾਲੇ ਨੇ, 3 ਏਕੜ ਵਾਲੇ ਨੇ, ਉਹ ਜ਼ਿਆਦੇ ਨੇ। ਵੱਡੇ ਕਿਸਾਨ ਤਾਂ ਵੱਡੇ ਸੰਦ ਲੈ ਕੇ ਚਲੋ ਖੇਤੀ ਕਰ ਲੈਂਦੇ ਨੇ, ਸੰਦ ਖਰੀਦ ਲੈਂਦੇ ਨੇ। ਛੋਟਾ ਜ਼ਿਮੀਂਦਾਰ ਨਹੀਂ ਸੰਦ ਖਰੀਦ ਸਕਦਾ ਜੀ, ਸੰਦ ਬਹੁਤ ਮਹਿੰਗੇ ਨੇ। ਜੋ ਸੰਦ ਖਰੀਦਦਾ ਤਾਂ ਉਹ 'ਤੇ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ, ਤਾਂ ਉਹਦੀ ਜ਼ਮੀਨ ਵਿਕਣ ਤੱਕ ਮਤਲਬ ਆ ਜਾਂਦਾ ਹੈ। ਇਹ ਨੌਬਤ ਆ ਗਈ ਜੀ ਬਸ ਵੀ ਖੇਤੀ ਛੱਡਣ ਵਾਲਾ ਧੰਦਾ ਹੋਇਆ ਵਾ ਗਰੀਬ ਬੰਦੇ ਦਾ, ਛੋਟੇ ਕਿਸਾਨ ਦਾ। ਵੱਡੇ ਕਿਸਾਨ ਕਰੀ ਜਾਂਦੇ ਨੇ, ਛੋਟਾ ਕਿਸਾਨ ਕੀ ਕਰੂਗਾ ਜੀ? ਕਿਰਾਏ ਪਰ ਕਰਾਉਂਦਾ ਹੈ, ਕਿਰਾਇਆ ਨਹੀਂ ਜੀ ਮਾਨ ਹੈਗਾ। ਕਿਰਾਇਆ ਇੱਕ ਸੀਜ਼ਨ ਨਹੀਂ ਦਿਆ ਜਾਂਦਾ ਹੈਗਾ ਤਾਂ ਦੂਏ ਸੀਜ਼ਨ ਕਿਰਾਏ ਵਾਲਾ ਬੰਦਾ ਨਹੀਂ ਆਉਂਦਾ ਹੈਗਾ, ਉਹਦੀ ਖੇਤੀ ਵੀ ਛੁੱਟ ਜਾਂਦੀ ਹੈ। ਇਹ ਮੁਸ਼ਕਲਾਂ ਬਹੁਤ ਆਉਂਦੀਆਂ ਨੇ ਜੀ। ਵੱਡੇ ਸੰਦ ਛੋਟੇ ਜ਼ਿਮੀਂਦਾਰਾਂ ਨੂੰ ਦਏ ਜਾਣ ਤਾਂ ਧੰਦਾ ਕਰ ਸਕਦੇ ਨੇ ਜੀ, ਉਹ ਆਪਣੀ ਰੋਟੀ ਯੋਗ ਹੋ ਸਕਦੇ ਨੇ। ਇਹ ਮਹਿੰਗੇ ਸੰਦਾਂ ਦੀ ਤਾਂ ਜੀ ਇਹੋ ਲੋੜ ਪੈਂਦੀ ਆ ਜੀ। ਹੁਣ ਆਪਾਂ ਨੂੰ ਪਤਾ ਹੀ ਹੈ, ਅੱਗ ਨਹੀਂ ਲਾਉਣ ਦਿੰਦੇ ਹਨ ਜੀ। ਇਹ ਪਰਾਲੀ ਕਹਿੰਦੇ ਨੇ ਜੀ ਵਿੱਚ ਵਾਹੋ, ਉਹਨੂੰ ਛੋਟਾ ਸੰਦ ਕੰਮ ਨਹੀਂ ਜੀ ਕਰਦਾ ਹੈਗਾ। ਹੁਣ ਉਹ ਵੱਡੇ ਸੰਦ ਨੇ, ਵੱਡੇ ਸੰਦਾਂ ਨਾਲ ਹੁੰਦਾ, ਸੰਦ ਛੋਟਾ ਜ਼ਿਮੀਂਦਾਰ ਨਹੀਂ ਖਰੀਦ ਸਕਦਾ। ਵੱਡਿਆਂ ਵਾਹੇ ਨੇ, ਉਹ ਆਪਣਾ ਖੇਤੀ ਕਰਦੇ ਨੇ। ਇਹ ਅੱਗ ਲਾਉਂਦੇ ਆ, ਸਰਕਾਰ ਨਹੀਂ ਲਾਉਣ ਦਿੰਦੀ। ਇਹ ਚੱਕਰ ਪੈਂਦੇ ਨੇ ਜੀ। ਪਰਾਲੀ ਦੀ ਬਹੁਤ ਸਮੱਸਿਆ ਆਉਂਦੀ ਆ, ਕਣਕ ਨਹੀਂ ਬੀਜੀ ਜਾ ਸਕਦੀ ਜੀ ਬਿਨਾਂ ਤਕੜੇ ਸੰਦ ਤੇ। ਚਲੋ ਜੇ ਸੰਦ ਦਏ ਜਾਣ ਤੋ ਆਪਣਾ ਅਗਲਾ ਤੇਲ ਤੂਲ ਪਾ ਕੇ ਆਪਣੀ ਬਿਜਾਈ ਕਰ ਸਕਦਾ, ਖੇਤੀਬਾੜੀ ਆਪਣੀ ਕਰ ਸਕਦਾ। ਹੁਣ ਜੇ ਕਿਰਾਏ ਪਰ ਕਰਾਉਂਦੇ ਜੀ, ਉਹ ਤਾਂ ਬਹੁਤ ਮਹਿੰਗਾ ਪੈਂਦਾ ਜੀ, ਦੁੱਗਣਾ ਤਿੱਗਣਾ ਪੈ ਜਾਂਦਾ। ਕਿੱਥੇ ਆ ਕੇ ਆਪਾਂ ਨੇ ਆਪਣਾ ਤੇਲ ਪਾ ਕੇ ਆਪਣੀ ਬਿਜਾਈ ਕਰ ਲੈਣੀ ਹੈ ਜੀ, ਉਹਦੇ ਨਾਲ ਆਪਣਾ ਧੰਦਾ ਚੱਲ ਸਕਦਾ ਹੈ। ਜੇ khalsa aid ਕੋਈ ਹੋਰ ਸੰਸਥਾਵਾਂ ਨੇ, ਜੇ ਇਹ ਕੋਈ ਸਾਨੂੰ ਪਰੋਕੋ ਕਰਨ ਤਾਂ ਸਾਡਾ ਬਹੁਤ ਕਿਸਾਨਾਂ ਦਾ ਫਾਇਦਾ ਹੋ ਜੇ ਜੀ ਇਸ ਗੱਲ ਦਾ। ਨਹੀਂ ਤਾਂ ਛੋਟਾ ਜ਼ਿਮੀਂਦਾਰ ਤਾਂ ਬਸ ਮਾਰਿਆ ਹੀ ਗਿਆ ਜੀ ਫਿਰ, ਐਂ ਸਮਝ ਲਓ ਤੁਸੀਂ। khalsa aid ਦੀਆਂ ਵਿਚਾਰਾਂ ਤਾਂ ਜੀ ਇਹੀ ਨੇ, ਜੇ ਕੋਈ ਮਦਦ ਹੋ ਜੇ, ਜਿਵੇਂ ਸੰਦਾਂ ਦੀ ਮਦਦ ਹੋ ਗਈ, ਕੋਈ ਹੋਰ ਹੋ ਜਾਣ, ਇਹਨਾਂ ਦਾ ਤਾਂ ਆਪਾਂ ਨੂੰ ਬਹੁਤ ਲਾਹੇਵੰਦ ਹੋ ਜੇ ਜੀ ਇਹ ਧੰਦਾ, ਛੋਟਾ ਜ਼ਿਮੀਂਦਾਰ ਬਚ ਰਹੇ।